ਇਹ ਸਾਡੇ ਬਠਿੰਡਾ ਦੇ ਐਸਪੀਡੀ, ਡੀਐਸਪੀਡੀ ਤੇ ਸੀਆਈਏ 1 ਦੀ ਟੀਮ ਨੇ ਇੱਕ ਵੱਡਾ ਆਪਰੇਸ਼ਨ ਕਰਕੇ 10 ਜਿਹੜੇ ਹੈਗੇ ਨਾਜਾਇਜ਼ ਹਥਿਆਰ ਫੜੇ, ਜਿਸ ਦੇ ਵਿੱਚ ਪੰਜ ਪਿਸਤਲ ਹੈਗੇ 32 ਬੋਰ ਦੇ, ਤਿੰਨ ਪਿਸਤਲ ਹੈਗੇ ਦੇਸੀ ਕੱਟੇ 12 ਬੋਰ ਦੇ, ਇੱਕ ਪਿਸਤਲ ਦੇਸੀ ਕੱਟਾ 315 ਬੋਰ ਦਾ ਹੈ ਤੇ ਇੱਕ ਰਿਵਾਲਵਰ ਹੈਗਾ 32 ਬੋਰ ਦਾ, ਨਾਲ ਹੀ ਕੁਝ ਜਿੰਦਾ ਰਾਉਂਡ ਵੀ ਫੜੇ ਹੈਗੇ। ਇਹ ਜਿਹੜੇ ਵਿਅਕਤੀ ਹੈ, ਚਾਰ ਵਿਅਕਤੀ ਇਹਦੇ ਵਿੱਚ ਜਿਹੜੇ ਦੋਸ਼ੀ ਹੈਗੇ, ਉਹ ਨਾਮਜ਼ਦ ਕੀਤੇ ਗਏ, ਜਿਹੜੇ ਗ੍ਰਿਫਤਾਰ ਹੋਏ ਹੈ। ਇਹਨਾਂ ਦੇ ਨਾਂ ਹੈਗੇ, ਪਹਿਲਾ ਹੈਗਾ ਰਾਮ ਕੁਮਾਰ, ਦੂਜਾ ਹੈਗਾ ਸੰਦੀਪ ਨਾਗਰ, ਜੋ ਕਿ ਕਾਲਿਆਂਵਾਲੀ, ਜ਼ਿਲ੍ਹਾ ਸਿਰਸਾ, ਹਰਿਆਣਾ ਦੇ ਰਹਿਣ ਵਾਲੇ ਹੈਗੇ। ਤੀਜਾ ਚੌਥਾ ਹਰਮਨਪ੍ਰੀਤ ਤੇ ਮਨੀਸ਼ ਕੁਮਾਰ, ਇਹ ਜਿਹੜੇ ਆਪਣੇ ਬਠਿੰਡਾ ਜ਼ਿਲ੍ਹੇ ਦੇ ਰਹਿਣ ਵਾਲੇ ਹੈਗੇ। ਤੇ ਜਿਹੜੀ ਮੁੱਢਲੀ ਤਫਤੀਸ਼ ਹੈ, ਉਸ ਤੋਂ ਇਹ ਸਾਹਮਣੇ ਆਇਆ ਹੈ ਕਿ ਜਿਹੜੇ ਇਹ ਵੈਪਨ ਹੈਗੇ ਉੱਤਰ ਪ੍ਰਦੇਸ਼ ਤੋਂ ਲੈ ਕੇ ਆਏ ਸੀਗੇ, ਇਹਨਾਂ ਨੂੰ ਕਦੋਂ ਲੈ ਕੇ ਆਏ, ਕਿਸ ਲਈ ਵਰਤਣੇ ਸੀਗੇ, ਇਹ ਡਿਊਰਿੰਗ ਦੌਰਾਨ ਤਫਤੀਸ਼ ਜਿਹੜੀ ਹੈਗੀ ਗੱਲ ਸਾਹਮਣੇ ਆਏਗੀ। ਇਸ ਤੋਂ ਇਲਾਵਾ ਜਿਹੜਾ ਹਰਮਨਪ੍ਰੀਤ ਸਿੰਘ ਹੈਗਾ, ਇਹਦੇ ਪਹਿਲਾਂ ਇਹ ਸੁਣਨ 'ਚ ਜਿਹੜਾ ਪਹਿਲਾਂ ਪਤਾ ਲੱਗਿਆ ਸਾਨੂੰ ਕਿ ਇਹ ਵਿੱਕੀ ਗੋਂਡਰ ਨਾਲ ਜੁੜਿਆ ਹੋਇਆ ਹੈ, ਪਰ ਹੁਣ ਜਦੋਂ ਇਹਦੀ ਮੁੱਢਲੀ ਤਫਤੀਸ਼ ਕੀਤੀ, ਸਾਹਮਣੇ ਆਇਆ ਕਿ ਇਹਦੇ ਗੈਂਗਸਟਰ ਮਨਪ੍ਰੀਤ ਸਿੰਘ ਉਰਫ ਮੰਨੇ ਨਾਲ ਜਿਹੜੇ ਹੈਗੇ ਤਾਲੁਕਾਤ ਹੈਗੇ। ਇਸੇ ਤਰੀਕੇ ਨਾਲ ਦੂਜਾ ਜਿਹੜਾ ਇੱਕ ਦੋਸ਼ੀ ਸੰਦੀਪ ਨਾਗਰ ਹੈਗਾ, ਇਹਦੇ ਮੂਸੇਵਾਲਾ ਕਤਲ ਦੇ ਵਿੱਚ ਇਨਵੋਲਵ ਸੀਗਾ ਇੱਕ ਵਿਅਕਤੀ ਕੇਕੜਾ, ਜੋ ਕਿ ਜੇਲ੍ਹ ਦੇ ਵਿੱਚ ਬੰਦ ਹੈ, ਉਹਦੇ ਨਾਲ ਇਹਦੀ ਗੱਲਬਾਤ ਜਿਹੜੀ ਹੋਣੀ ਸਾਹਮਣੇ ਆਈ ਹੈ। ਤੇ ਬਾਕੀ ਜਿਹੜੀ ਹੈਗੀ ਡਿਟੇਲ, ਉਹ ਜਦੋਂ ਇਹਨਾਂ ਦੀ ਪੁੱਛਗਿੱਛ ਕਰਾਂਗੇ, ਉਦੋਂ ਪਤਾ ਲੱਗੇਗਾ ਕਿ ਇਹ ਜਿਹੜੇ ਹੈਗੇ ਵੈਪਨ ਕਿਸ ਲਈ ਲਾਏ ਸੀ। ਇਹਨਾਂ ਦੇ ਕ੍ਰਿਮੀਨਲ ਪਿਛੋਕੜ ਬਾਰੇ ਦੱਸ ਦਈਏ ਤਾਂ ਰਾਮ ਕੁਮਾਰ, ਸੰਦੀਪ ਨਾਗਰ, ਇਹ ਚਾਰਾਂ ਦੇ ਖਿਲਾਫ ਹੀ ਲਗਭਗ ਪੰਜ ਪੰਜ, ਛੇ ਛੇ ਪਰਚੇ ਹੈਗੇ ਹੈ। 307, ਆਰਮਸ ਐਕਟ, ਚੋਰੀ ਵਗੈਰਾ, ਬਾਕੀ ਇਸ ਤਰੀਕੇ ਦੇ ਪਰਚੇ, ਚਾਰਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਹੈਗੇ, ਚਾਰੇ ਜੇਲ੍ਹ ਰਹਿ ਕੇ ਆ ਚੁੱਕੇ।
ਹੋਰ ਕੋਈ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਾਂ ਨਹੀਂ ਸੀ ਜਿਹੜੇ?
ਉਹ ਜੀ ਦੌਰਾਨ ਤਫਤੀਸ਼ ਜਿਹੜੀ ਹੈਗੀ ਗੱਲ ਸਾਹਮਣੇ ਆਏਗੀ ਅਸੀਂ।